ਮੈਂ ਆਪਣੇ ਸੱਜਣ ਪੁਰਸ਼ਾਂ ਦਾ ਤੇ ਪਾਠਕ ਜਨਾਂ ਦਾ ਧਿਆਨ ਇੱਕ ਮਜ਼੍ਹਬੀ ਜ਼ੁਲਮ ਦੇ ਵੱਲ ਦਿਵਾਉਣ ਲੱਗਾ ਹਾਂ ਕਿ ਤਸਵੀ ਲੋਕਾਂ ਨੇ ਮਜ਼੍ਹਬ ਦੇ ਅੰਧ ਵਿਸ਼ਵਾਸੀ ਹੋ ਕੇ ਇੱਕ ਚਾਰ ਸਾਲ ਦੇ ਨਿਰਦੋਸ਼ ਮਾਸੂਮ ਨੂੰ ਕਿਸ ਤਰ੍ਹਾਂ ਛੁਰੀ ਨਾਲ ਤਰਸਾ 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 ਕੇ ਮਾਰਿਆ। ਦਿੱਲੀ ਰਾਜ ਤਖਤ ਤੇ ਬੈਠਿਆ ਫਰੁੱਖਸੀਅਰ ਸੀ ਰਾਜਾ, ਬਾਬੇ ਬੰਦੇ ਨੂੰ ਸੀ ਕਹਿੰਦਾ ਵਿੱਚ ਦੀਨ ਦੇ ਆ ਜਾ। ਮੰਨਿਆ ਦੀਨ ਜਦੋਂ ਨਾ ਬੰਦਾ, ਬਾਰ ਬਾਰ ਸਮਝਾਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। ਬੰਦਿਆ ਮੰਨ ਜਾ ਮੇਰਾ ਕਹਿਣਾ, ਮਾਫ ਗੁਨਾਹ ਕਰਾ ਦੂੰ, ਨਹੀਂ ਤਾਂ ਪੁੱਤਰ ਤੇਰੇ ਨੂੰ ਮੈਂ ਹੁਣੇ ਹਲਾਲ ਬਣਾ ਦੂੰ। ਤੂੰ ਦਿਲਿਆਈ ਕਰ ਲੈ ਸੂਬੇ, ਬੰਦੇ ਨੇ ਫਰਮਾਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। ਤਿੱਖੇ ਛੁਰੇ ਜਲਾਦ ਪਕੜ ਕੇ ਵਿੱਚ ਗੁੱਸੇ ਦੇ ਆਉਂਦੇ, ਬੰਦਾ ਸਿੰਘ ਦੇ ਪੱਟਾਂ ਉੱਤੇ ਪੁੱਤ ਅਜੈ ਸਿੰਘ ਪਾਉਂਦੇ। ਇਸ ਪੁੱਤਰ ਦਾ ਮੇਲ ਅਖੀਰੀ ਕਰ ਬੰਦੇ ਫਰਮਾਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ।
ਇੱਕ ਜਲਾਦ ਨੇ ਫੜੀਆਂ ਲੱਤਾਂ, ਦੂਜੇ ਫੜੀਆਂ ਬਾਹਾਂ। ਭਾਰਤ ਮਾਤਾ ਜ਼ੁਲਮ ਦੇਖ ਕੇ ਮਾਰਨ ਲੱਗੀ ਧਾਹਾਂ। ਪਰ ਉਸ ਪਾਪੀ ਫਰਖਸੀਅਰ ਨੂੰ ਜਰਾ ਤਰਸ ਨਾ ਆਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। ਪਿੰਜਰੇ ਪਾਈ ਕੈਦਣ ਕਰਕੇ ਅਜੈ ਸਿੰਘ ਦੀ ਮਾਤਾ, ਪੁੱਤਰ ਅਤੇ ਪਤੀ ਦੇ ਮੂਹਰੇ ਪਿੰਜਰਾ ਆਣ ਰਖਾਤਾ। ਦੀਨ ਮਨਾ ਲੈ ਇਹਨਾਂ ਤੋਂ ਜੇ ਚਾਹੁੰਦੀ ਪੁੱਤਰ ਬਚਾਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। ਪੁੱਤਰ ਅਤੇ ਪਤੀ ਦਾ ਮੈਂ ਨੀ ਚਾਹੁੰਦੀ ਧਰਮ ਗਵਾਉਣਾ, ਧਰਮ ਵਾਸਤੇ ਪਤੀ ਪੁੱਤਰ ਨੂੰ ਬਲੀਦਾਨ ਕਰਵਾਉਣਾ। ਸਦਾ ਰਹਿਣਗੇ ਜੀਂਦੇ ਦੋਵੇਂ ਚਾਰੇ ਜੁਗ ਲਾਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। ਉਸ ਪਾ ਭਾਰਤ ਦੀ ਬੱਚੀ ਦੀ ਜਦ ਦੇਖੀ ਇਹ ਦਲੇਰੀ, ਫਰਖਸੀਅਰ ਦੇ ਖਿਆਲਾਂ ਦੀ ਸੀ ਤੁਰਤ ਢਹਿ ਗਈ ਢੇਰੀ। ਉਸ ਜ਼ਾਲਮ ਨੇ ਸੁਣ ਕੇ ਗੱਲਾਂ ਗੁੱਸਾ ਹੋਰ ਵਧਾਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ।
ਹੋ ਦਿੱਤਾ ਹੁਕਮ ਜਲਾਦਾਂ ਨੂੰ, ਹੁਣ ਦੇਰ ਰੱਤੀ ਨਾ ਲਾਓ, ਇਸ ਬੱਚੇ ਦਾ ਨਾਲ ਛੁਰੀ ਦੇ ਪੇਟ ਪਾੜ ਦਖਲਾਓ। ਉਮਰ ਛਟੇਰੀ ਉਸ ਬੱਚੇ ਦੀ, ਜਿਸ ਤੇ ਕਹਿਰ ਕਮਾਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। ਹੋ ਛੁਰਾ ਮਾਰਿਆ ਢਿੱਡ ਦੇ ਅੰਦਰ, ਬਾਹਰ ਆਂਦਰਾਂ ਆਈਆਂ। ਪੇਟ ਪਾੜ ਕੇ ਛਾਤੀ ਪਾੜੀ, ਛੁਰੀਆਂ ਨਾਲ ਕਸਾਈਆਂ। ਕੱਢ ਕਲੇਜਾ ਲਿਆ ਜਲਾਦਾਂ ਛਾਤੀ ਚੋਂ ਫਰਮਾਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। ਬੁੱਕ ਲਹੂ ਦਾ ਭਰ ਕੇ ਮੂੰਹ ਤੇ ਬੰਦੇ ਦੇ ਛੜਕਾਤਾ। ਲੈ ਬੰਦਿਆ ਮੂੰਹ ਧੋ ਲੈ, ਅੱਗੋਂ ਫਰਕ ਸੀ ਅਰੇ ਫਰਮਾਤਾ। ਆਂਦਰੀਆਂ ਦਾ ਹਾਰ ਬਣਾ ਕੇ ਮਾਂ ਦੇ ਗਲ ਵਿੱਚ ਪਾਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। ਚੀਰ ਕਲੇਜਾ ਨਾਲ ਛੁਰੀ ਦੇ ਟੁਕੜੇ ਚਾਰ ਬਣਾਏ। ਮੂੰਹ ਵਿੱਚ ਬਦੋ ਬਦੀ ਫੜ ਟੁਕੜੇ ਦੋ ਮਾਪਿਆਂ ਦੇ ਪਾਏ। ਐ ਪਰ ਹੱਦ ਜ਼ੁਲਮ ਦੀ ਹੋ ਗਈ, ਬੰਦਾ ਨਾ ਘਬਰਾਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ।
ਕੈਸੀ ਬਣੀ ਸਵਾਦ ਕਲੇਜੀ, ਦੱਸ ਬੰਦਿਆ ਤੂੰ ਮੈਨੂੰ। ਮੰਨ ਜਾ ਦੀਨ ਅਜੇ ਵੀ ਬੰਦਿਆ, ਮੈਂ ਸਮਝਾਵਾਂ ਤੈਨੂੰ। ਨਾ ਬਕਵਾਸ ਕਰੀਂ ਤੂੰ ਦੁਸ਼ਟਾ, ਬੰਦੇ ਨੇ ਬਤਲਾਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। ਦੋ ਟੁਕੜਿਆਂ ਦੇ ਕਰੇ ਜਲਾਦਾਂ, ਹੋਰ ਸੈਂਕੜੇ ਟੋਟੇ। ਉਹਨਾਂ ਟੋਟਿਆਂ ਤੇ ਸੂਈ ਧਾਗਾ ਲੈ ਕੇ ਹਾਰ ਪਰੋਤੇ। ਇੱਕ ਇੱਕ ਹਾਰ ਦੋਹਾਂ ਦੇ ਗਲ ਵਿੱਚ ਮਾਂ ਬਾਪੂ ਦੇ ਪਾਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। ਹੁੰਦਾ ਰੱਬ ਜੇ ਹਾਜ਼ਰੀ ਨਾਜ਼ਰੀ, ਉਹ ਵੀ ਆਣ ਛਡਾਉਂਦਾ। ਰਾਧੇ ਸ਼ਿਆਮ ਤੇ ਸੀਤਾ ਰਾਮ ਨਾ ਤਰਸ ਜਰਾ ਭਰ ਖਾਂਦਾ। ਹਨੂਮਾਨ ਤੇ ਗੁੱਗਾ ਭੈਰੋਂ ਨਾ ਨਰਸਿੰਘ ਸੀ ਧਾਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। ਲਾਲਾਂ ਵਾਲੀ ਮੜ੍ਹੀ ਮਸਾਣੀ, ਲਾਲਾਂ ਵਾਲਾ ਮੜ੍ਹੀ ਮਸਾਣੀ, ਲੁਕਿਆ ਪੀਰ ਮਨੋਈ। ਨਾ ਗੁਰਮੇਲ ਸਹਾਇਤਾ ਕੀਤੀ, ਹੈ ਸੁਲਤਾਨ ਨਾ ਕੋਈ। ਵਾਧੂ ਲੋਕ ਪੂਜਦੇ ਸੂਰਤ, ਨੱਕ ਪ੍ਰੇਮ ਕਸਾਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। ਚਾਰ ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ।